ਚਰਚ ਵਿੱਚ ਨਾ ਜਾਓ। ਕਾਹਤੋਂ ਨਾ ਜਾਓ? ਉਹਨਾਂ ਨੇ ਤੁਹਾਨੂੰ ਮੁਕੱਦਮੇ ਪੈਣ ਤੋਂ ਬਚਾ ਲੈਣਾ। ਇਹੀ ਗੱਲ ਹੋ ਗਈ ਫੇਰ ਵੀ ਤੁਸੀਂ ਲੜੋ, ਭਿੜੋ, ਸਿਰ ਪਾੜੋ, ਕਤਲ ਕਰੋ, ਜੇਲ੍ਹਾਂ ਵਿੱਚ ਜਾਓ, ਸਭ ਮਨਜ਼ੂਰ ਆ, ਕਿਤੇ ਬੰਦੇ ਹੋ ਕੇ ਬੰਦੇ ਨਾ ਬਣ ਜਿਓ, ਇਹ ਮਨਜ਼ੂਰ ਨਹੀਂ। ਤੁਹਾਡਾ ਸੁਧਰਨਾ ਮਨਜ਼ੂਰ ਨਹੀਂ, ਤੁਹਾਡਾ ਚੰਗੀ ਸੋਚ ਰੱਖਣਾ ਮਨਜ਼ੂਰ ਨਹੀਂ, ਕਿਤੇ ਤੁਹਾਨੂੰ ਸਮਝ ਨਾ ਆ ਜਾਵੇ ਮਨਜ਼ੂਰ ਨਹੀਂ। ਆਹ ਸਿੱਖਿਆ ਸੁਣਨ ਤੋਂ ਰੋਕਿਆ ਜਾ ਰਿਹਾ। ਕਿਹੜੀ ਸਿੱਖਿਆ? ਕਹਿੰਦਾ, ਹੇ ਮੇਰੇ ਪੁੱਤਰ, ਜੇ ਕਦੀ ਪਾਪੀ ਤੈਨੂੰ ਫਸਲਾਉਣ ਤਾਂ ਤੂੰ ਉਹਨਾਂ ਦੀ ਨਾ ਮੰਨੀਂ। ਜੇ ਕੋਈ ਗਲਤੀ ਕਰਨ ਵਾਲਾ ਮਨੁੱਖ ਤੈਨੂੰ ਆਖੇ ਕਿ ਮੇਰੇ ਨਾਲ ਰਲ ਕੇ ਗਲਤੀ ਕਰ, ਤੇ ਕਿਤੇ ਉਹਦੇ ਆਖੇ ਨਾ ਲੱਗ ਜਵੀਂ। ਇਹ ਗੱਲਾਂ ਪਵਿੱਤਰ ਬਾਈਬਲ ਸਿਖਾ ਰਿਹਾ ਆ। ਮੇਰੇ ਖਿਆਲ 'ਚ ਤਾਂ ਇਹ ਗੱਲਾਂ ਹਰੇਕ ਨੌਜਵਾਨ ਨੂੰ ਸਿੱਖਣੀਆਂ ਚਾਹੀਦੀਆਂ ਆ। ਇਸ ਲਈ ਕਿਹਾ ਜਾਂਦਾ, ਆਪਣੇ ਨੌਜਵਾਨ ਬੱਚਿਆਂ ਨੂੰ ਲੈ ਕੇ ਆਇਆ ਕਰੋ, ਤਾਂ ਜੋ ਚੰਗੀ ਸਿੱਖਿਆ ਉਹਨਾਂ ਦੇ ਹਿਰਦਿਆਂ ਵਿੱਚ ਜਾਵੇ। ਤੇ ਜਦੋਂ ਕੋਈ ਇਹੋ ਜਿਹੀ ਗਲਤ ਕਾਲ ਉਹਨਾਂ ਨੂੰ ਆਵੇ ਜਾਂ ਕੋਈ ਉਹਨਾਂ ਨੂੰ ਸਾਹਮਣੇ ਖਲੋ ਕੇ ਕਹੇ ਵੀ ਚੱਲ ਮੇਰੇ ਨਾਲ ਤੁਰ, ਉਹ ਨਾਲ ਨਾ ਤੁਰ ਪੈਣ। ਵਚਨ ਉਹਨਾਂ ਦੀ ਅਗਵਾਈ ਕਰੇ ਕਿ ਹੇ ਮੇਰੇ ਪੁੱਤਰ, ਜਦੋਂ ਕੋਈ ਪਾਪੀ ਤੈਨੂੰ ਏਦਾਂ ਗੱਲ ਕਵੇ ਤਾਂ ਤੂੰ ਤੁਰ ਨਾ ਪਵੀਂ, ਮੰਨੀਂ ਨਾ ਉਹਦੀ। ਜੇ ਉਹ ਆਖਣ ਭਈ ਸਾਡੇ ਨਾਲ ਚੱਲ, ਅਸੀਂ ਖੂਨ ਕਰਨ ਨੂੰ ਦਾਅ ਲਾਈਏ, ਇੰਨੀ ਬਰੀਕੀ ਨਾਲ ਸਮਝਾਇਆ ਜਾ ਰਿਹਾ ਜਿਵੇਂ ਨਿੱਕੇ ਜਿਹੇ ਜਵਾਕ ਨੂੰ ਉਹਦੀ ਮਾਂ ਜਾਂ ਪਿਓ ਗੋਦੀ ਵਿੱਚ ਬਿਠਾ ਕੇ ਸਮਝਾ ਰਿਹਾ ਹੋਵੇ ਵੀ ਪੁੱਤ, ਜੇ ਕੋਈ ਜਣਾ ਤੈਨੂੰ ਏਦਾਂ ਆਖੇ, ਏਦਾਂ ਨਹੀਂ ਕਰਨਾ। ਮੈਨੂੰ ਲੱਗਦਾ ਐਨ ਮੈਨੂੰ ਏਦਾਂ ਹੀ ਫੀਲ ਹੁੰਦਾ ਜਿਵੇਂ ਅਸੀਂ ਅੱਬਾ ਪਿਤਾ ਦੀ ਗੋਦ ਵਿੱਚ ਬੈਠੇ ਆ ਤੇ ਉਹ ਸਾਨੂੰ ਏਦਾਂ ਸਮਝਾ ਰਿਹਾ ਆ। ਮੈਨੂੰ ਯਾਦ ਆ ਜਦੋਂ ਸਾਡੀ ਬੇਟੀ ਸਲੋਮੀ ਮਸੀਂ 1.5 ਕੁ ਸਾਲ ਦੀ ਸੀ ਤੇ ਅਸੀਂ ਉਹਨੂੰ ਏਦਾਂ ਸਿਖਾਉਂਦੇ ਰਹਿਣਾ, ਪੁੱਤ, ਜੇ ਕੋਈ ਟੌਫੀ ਦਵੇ ਲੈ ਕੇ ਖਾਣੀ ਨਹੀਂ ਆ, ਜੇ ਕੋਈ ਗੇਟੋਂ ਬਾਹਰ ਆਵਾਜ਼ ਮਾਰੇ ਜਾਣਾ ਨਹੀਂ। ਆਪਾਂ ਨਿਆਣਿਆਂ ਨੂੰ ਸਾਰੇ ਜਣੇ ਏਦਾਂ ਸਿਖਾਉਂਦੇ ਹੀ ਆ, ਜਿੰਨੀ ਦੇਰ ਤੱਕ ਵੱਡੀ ਮੰਮਾ ਜਾਂ ਪਾਪਾ ਮੰਮਾ ਨਾਲ ਨਾ ਹੋਣ, ਤੁਸੀਂ ਏਦਾਂ ਕਰਨਾ ਨਹੀਂ। ਇੱਕ ਦਿਨ ਥੋੜ੍ਹਾ ਜਿਹਾ ਗੇਟ ਖੁੱਲ੍ਹਾ ਸੀ ਤੇ ਸਲੋਮੀ ਗੇਟ ਦੇ ਵਿੱਚ ਖੜ੍ਹੀ ਆ। ਇੱਕ ਵਿਅਕਤੀ ਬਾਹਰੋਂ ਆਇਆ, ਉਹ ਉਹਨੂੰ ਟੌਫੀ ਦਿਖਾਉਂਦਾ ਆ ਤੇ ਉਹਨੂੰ ਇਸ਼ਾਰੇ ਨਾਲ ਆਵਾਜ਼ ਮਾਰਦਾ ਆ।
ਤੇ ਅਸੀਂ ਦੇਖਿਆ ਸਲੋਮੀ ਸਿਰ ਹਿਲਾਉਂਦੀ ਆ ਇਦਾਂ ਤੇ ਨਾਲੇ ਉਂਗਲੀ ਨਾਲ ਉਹਨੂੰ ਇਦਾਂ ਇਦਾਂ ਕਰੀ ਜਾਂਦੀ ਆ, ਨਹੀਂ। ਤੇ ਮੰਮੀ ਲਾਗੇ ਹੀ ਗੇਟ ਦੇ ਖੁਰੇ 'ਚ ਭਾਂਡੇ ਮਾਂਜਦੇ ਸੀਗੇ ਤੇ ਉਹਨਾਂ ਨੇ ਦੇਖਿਆ ਸਲੋਮੀ ਬੋਲਦੀ ਨਹੀਂ ਆ, ਕਿਸੇ ਨੂੰ ਨਾ ਕਰਦੀ ਆ। ਫਿਰ ਉਹਨਾਂ ਨੂੰ ਲੱਗਾ ਵੀ ਉਦਾਂ ਹੀ ਕਈ ਵਾਰੀ ਨਿਆਣੇ ਖੇਡਦੇ ਹੁੰਦੇ ਆ, ਆਪਦੀ ਉਂਗਲ ਨੂੰ ਦੇਖਦੀ ਏਦਾਂ ਕਰਦੀ ਆ। ਪਰ ਤਿੰਨ ਚਾਰ ਵਾਰੀ ਉਹਨੇ ਏਦਾਂ ਹੀ ਕੀਤਾ। ਮੰਮੀ ਜੀ ਨੇ ਉੱਥੇ ਹੀ ਕੰਮ ਛੱਡਿਆ, ਉੱਠ ਕੇ ਜਦੋਂ ਗਏ, ਦੇਖਿਆ ਬਾਹਰ ਆਦਮੀ ਉਹਨੂੰ ਟੌਫੀ ਦਿਖਾ ਕੇ ਹਾਕਾਂ ਮਾਰਦਾ ਸੀਗਾ। ਜਦੋਂ ਮੰਮੀ ਨੇ ਰੌਲਾ ਪਾਇਆ, ਫੇਰ ਉਹ ਭੱਜ ਗਿਆ, ਚੱਪਲ ਵੀ ਛੱਡ ਗਿਆ ਆਪਦੀ ਉੱਥੇ ਹੀ। ਪਰ ਜੇ ਆਪਾਂ ਆਪਣੇ ਨਿਆਣਿਆਂ ਨੂੰ ਇਦਾਂ ਨਾ ਸਮਝਾਇਆ ਹੋਵੇ, ਫੇਰ ਉਹ ਟੌਫੀ ਦੇ ਲਾਲਚ ਨੂੰ ਤੁਰ ਸਕਦੇ ਆ, ਕਿਉਂਕਿ ਉਹਨਾਂ ਨੂੰ ਲੱਗਦਾ ਮਿੱਠੀ ਚੀਜ਼ ਆ, ਖਾਣ ਵਾਲੀ ਸੋਹਣੀ ਚੀਜ਼ ਆ, ਅੰਕਲ ਆ, ਆਂਟੀ ਆ, ਪਤਾ ਨਹੀਂ ਕਿੰਨਾ ਕੁ ਚੰਗਾ ਆ। ਜਿਵੇਂ ਉਹ ਬੱਚੇ ਨੇ ਇਸ ਗੱਲ ਨੂੰ ਸਿੱਖਿਆ ਕਿ ਮੇਰੇ ਪੇਰੈਂਟਸ ਨੇ, ਗ੍ਰੈਂਡ ਪੇਰੈਂਟਸ ਨੇ ਮੈਨੂੰ ਮਨਾ ਕੀਤਾ ਆ, ਮੈਂ ਕਿਸੇ ਤੋਂ ਲੈ ਕੇ ਨਹੀਂ ਖਾਣਾ, ਤੇ ਉਸ ਸਿੱਖਿਆ ਨੇ ਤੇ ਪਰਮੇਸ਼ਵਰ ਦੇ ਹੱਥ ਨੇ ਉਹਦਾ ਬਚਾਅ ਕੀਤਾ। ਇਦਾਂ ਹੀ ਜੇ ਅਸੀਂ ਇਹਨਾਂ ਗੱਲਾਂ ਨੂੰ ਜੋ ਪਰਮੇਸ਼ਵਰ ਦੇ ਵਚਨ ਤੋਂ ਆ, ਉਹਦੇ ਆਤਮਾ ਤੋਂ ਆ, ਜੇ ਅੱਜ ਅਸੀਂ ਇਹਨਾਂ ਨੂੰ ਸਿੱਖ ਲਈਏ, ਗ੍ਰਹਿਣ ਕਰ ਲਈਏ, ਇਹਨਾਂ ਗੱਲਾਂ ਨੇ ਤੇ ਪਰਮੇਸ਼ਵਰ ਦੇ ਹੱਥ ਨੇ ਸਾਡਾ ਸਾਰਿਆਂ ਦਾ ਬਚਾਅ ਕਰਨਾ ਆ। ਹਾਲੇਲੂਇਆ। ਆ ਕੀ ਕਹਿੰਦਾ? ਜੇ ਉਹ ਆਖਣ ਭਈ ਸਾਡੇ ਨਾਲ ਚੱਲ, ਆਪਾਂ ਖੂਨ ਕਰਨ ਨੂੰ ਦਾਅ ਲਾਈਏ, ਆਪਾਂ ਨਿਹੱਕ ਬੇਦੋਸ਼ਾਂ ਦੀ ਘਾਤ ਵਿੱਚ ਲੁੱਕ ਕੇ ਬੈਠੀਏ। ਔਰ ਜਦੋਂ ਤੁਸੀਂ ਅੱਗੋਂ ਦੇਖਦੇ, 13 ਨੰਬਰ ਵਿੱਚ ਲਿਖਿਆ, ਸਾਨੂੰ ਸਭ ਪ੍ਰਕਾਰ ਦੇ ਅਣਮੁੱਲ ਪਦਾਰਥ ਮਿਲਣਗੇ, ਅਸੀਂ ਲੁੱਟ ਦੇ ਮਾਲ ਨਾਲ ਆਪਣੇ ਘਰ ਭਰ ਲਵਾਂਗੇ, ਸਾਡੇ ਵਿੱਚ ਹੀ ਆਪਣਾ ਗੁਣਾ ਪਾ ਲੈ, ਸਾਡੀ ਸਭਨਾਂ ਦੀ ਇੱਕੋ ਥੈਲੀ ਹੋਊ। ਹੇ ਮੇਰੇ ਪੁੱਤਰ, ਤੂੰ ਉਹਨਾਂ ਦੇ ਸੰਗ ਉਸ ਰਾਹ ਵਿੱਚ ਨਾ ਤੁਰੀਂ, ਉਹਨਾਂ ਦੇ ਮਾਰਗ ਤੋਂ ਆਪਣੇ ਪੈਰ ਨੂੰ ਰੋਕੀਂ। ਕਹਿੰਦਾ ਜੇ ਉਹ ਲਾਲਚ ਵੀ ਦੇਣ ਵੀ ਆਪਾਂ ਲੁੱਟ ਕਰ ਲਈਏ, ਚੋਰੀ ਕਰ ਲਈਏ, ਠੱਗੀ ਮਾਰ ਲਈਏ, ਸਾਵੀਂ ਵੰਡ ਆਊਗੀ, ਬਰਾਬਰ ਦਾ ਹਿੱਸਾ ਹੋਊਗਾ, ਇੱਕੋ ਥੈਲੀ ਹੋਊਗੀ, ਆਪਣੇ ਘਰ ਭਰ ਜਾਣਗੇ, ਫਿਰ ਵੀ ਕਹਿੰਦਾ ਕਿਤੇ ਲਲਚਾਇਆ ਨਾ ਜਾਵੀਂ, ਫਿਰ ਵੀ ਤੂੰ ਇਹੋ ਜਿਹੇ ਕੰਮ ਨੂੰ ਤੁਰ ਨਾ ਪਵੀਂ ਉਹਨਾਂ ਦੇ ਨਾਲ।
ਦੇਖੋ, ਇੰਨੀ ਸੋਹਣੀ ਸਿੱਖਿਆ ਦੇ ਰਿਹਾ ਪਰਮੇਸ਼ਵਰ ਦਾ ਠਹਿਰਾਇਆ ਪਵਿੱਤਰ ਸ਼ਸਤਰ, ਔਰ ਇਸ ਸਿੱਖਿਆ ਨੂੰ ਸੁਣਨ ਤੋਂ ਰੋਕਿਆ ਜਾ ਰਿਹਾ ਆ। ਕਿਉਂ ਪਰਮੇਸ਼ਵਰ ਘਿਣ ਕਰਦੇ ਆ ਉਹਨਾਂ ਵਿਅਕਤੀਆਂ ਨੂੰ ਜਿਹੜੇ ਬੁਰਾਈ ਨੂੰ ਕਾਹਲੇ ਕਰਦੇ ਆ? ਕਿਉਂਕਿ ਉਹ ਭੁੱਲ ਜਾਂਦੇ ਆ ਲੁੱਟਣ ਲੱਗੇ ਕਿ ਇਹ ਘਰ ਕਿਸੇ ਅਨਾਥ ਦਾ, ਵਿਧਵਾ ਦਾ ਆ। ਮੈਂ ਕਿਸੇ ਦਾ ਖੋਹ ਕੇ ਨਹੀਂ ਖਾਣਾ, ਮੈਂ ਪਰਮੇਸ਼ਵਰ ਤੋਂ ਮੰਗਣਾ ਤੇ ਮੇਰਾ ਘਰ ਉਹਨੇ ਆਪੇ ਹੀ ਭਰ ਦੇਣਾ ਆ। ਆਪਣਾ ਘਰ ਭਰਨ ਦੇ ਲਈ ਕਿਸੇ ਦਾ ਹਿੱਸਾ ਨਾ ਖਾਓ। ਆਪਣਾ ਢਿੱਡ ਭਰਨ ਦੇ ਲਈ ਕਿਸੇ ਦਾ ਹਿੱਸਾ ਨਾ ਖਾਓ। ਆਪਣੀ ਜ਼ਮੀਨ ਜਾਇਦਾਦ ਵਧਾਉਣ ਦੇ ਲਈ ਕਿਸੇ ਹੋਰ ਦੀ ਜ਼ਮੀਨ ਜਾਇਦਾਦ ਦੇ ਉੱਤੇ ਕਬਜ਼ਾ ਨਾ ਕਰੋ। ਅਗਰ ਤੁਸੀਂ ਆਪਣੇ ਬੱਚਿਆਂ ਦੇ ਲਈ ਆਪਣੇ ਭੈਣਾਂ ਭਰਾਵਾਂ ਦੀ ਜ਼ਮੀਨ ਜਾਇਦਾਦ ਧੋਖੇ ਨਾਲ ਰੱਖ ਰਹੇ ਹੋ, ਕਬਜ਼ਾ ਕਰ ਰਹੇ ਹੋ, ਪੱਥਰ ਤੇ ਲੀਕ ਮਾਰ ਕੇ ਗੱਲ ਕਹਿਨੀ ਆ, ਤੁਹਾਡੇ ਬੱਚਿਆਂ ਨੂੰ ਆਨੇ ਦਾ ਫਾਇਦਾ ਨਹੀਂ ਹੋਣਾ। ਕਹਿੰਦਾ ਧਰਮੀ ਦਾ ਥੋੜਾ ਦੁਸ਼ਟ ਦੇ ਬਹੁਤੇ ਨਾਲੋਂ ਚੰਗਾ ਆ। ਤੁਸੀਂ ਲੁੱਟ ਕੇ ਲਿਆਓਗੇ, ਨਿਆਣੇ ਬਿਮਾਰ ਰਹਿਣਗੇ, ਘਰ ਵਿੱਚ ਕਲੇਸ਼ ਰਹੂਗਾ, ਮੁਕੱਦਮਿਆਂ ਤੇ ਲੱਗ ਜੂਗਾ, ਚੋਰੀਆਂ ਹੋ ਜਾਣਗੀਆਂ, ਮਸ਼ੀਨਰੀਆਂ ਖਰਾਬ ਰਹਿਣਗੀਆਂ। ਤੁਸੀਂ ਹੱਕ ਦਾ ਕਮਾਓਗੇ, ਸਭ ਕੁਝ ਸਮੂਥ ਚੱਲੂਗਾ, ਘਰ ਵਿੱਚ ਸੁੱਖ, ਸ਼ਾਂਤੀ, ਪ੍ਰੇਮ, ਆਨੰਦ ਹੋਊਗਾ। ਔਰ 6 ਨੰਬਰ ਦੇ ਵਿੱਚ ਕੀ ਲਿਖਿਆ? ਕਹਿੰਦਾ ਪਰਮੇਸ਼ਵਰ ਘਿਣ ਕਰਦਾ ਆ ਝੂਠੇ ਗਵਾਹ ਤੋਂ, ਫਾਲਸ ਵਿਟਨੈਸ ਤੋਂ। ਜਦੋਂ ਅਸੀਂ ਬਿਵਸਥਾ ਸਾਰ ਦੀ ਕਿਤਾਬ ਦੇਖਦੇ, ਉਹਦੇ 5 ਨੰਬਰ ਅਧਿਆਏ ਦੀ 20 ਨੰਬਰ ਆਇਤ 'ਚ ਲਿਖਿਆ, ਤੂੰ ਆਪਣੇ ਗਵਾਂਢੀ ਦੇ ਵਿਰੁੱਧ ਝੂਠੀ ਗਵਾਹੀ ਨਾ ਦੇ। ਕਦੀ ਵੀ ਝੂਠੀ ਗਵਾਹੀ ਨਹੀਂ ਦੇਣੀ, ਚਾਹੇ ਉਹ ਛੋਟੀ ਜਿਹੀ ਗੱਲ ਹੋਵੇ, ਚਾਹੇ ਉਹ ਬਹੁਤ ਵੱਡੀ ਗੱਲ ਹੋਵੇ, ਕਦੀ ਵੀ ਝੂਠੀ ਗਵਾਹੀ ਨਹੀਂ ਦੇਣੀ, ਕਿਉਂਕਿ ਇਹ ਕੰਮ ਪਰਮੇਸ਼ਵਰ ਨੂੰ ਪਸੰਦ ਨਹੀਂ ਆ। ਔਰ ਸੱਤਵੀਂ ਗੱਲ, ਭਰਾਵਾਂ ਵਿੱਚ ਝਗੜਾ ਪਾਉਣ ਵਾਲਾ ਵੀ ਪਰਮੇਸ਼ਵਰ ਨੂੰ ਪਸੰਦ ਨਹੀਂ। ਕਹਾਉਤਾਂ ਦੀ ਕਿਤਾਬ ਉਹਦਾ 16 ਨੰਬਰ ਅਧਿਆਏ ਤੇ ਉਹਦੀ 28 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਆ, ਟੇਢਾ ਮਨੁੱਖ ਝਗੜੇ ਚੁੱਕਦਾ ਹੈ ਅਤੇ ਚੁਗਲੀ ਕਰਨ ਵਾਲਾ ਜਾਨੀ ਮਿੱਤਰਾਂ ਵਿੱਚ ਫੁੱਟ ਪਾ ਦਿੰਦਾ ਹੈ।
ਜਿਹੜਾ ਚੁਗਲਖੋਰ ਆ ਨਾ, ਉਹਦਾ ਕੰਮ ਕੀ ਹੁੰਦਾ? ਸ਼ਾਂਤੀ ਪੈਦਾ ਕਰਨਾ, ਖੁਸ਼ਖਬਰੀ ਸੁਣਾਉਣਾ? ਉਹਦਾ ਕੰਮ ਹੀ ਜਿਹੜਾ ਆ, ਉਹ ਲੜਾਈ ਪਾਉਣਾ ਆ। ਚਾਹੇ ਭਰਾਵਾਂ 'ਚ ਪਾ ਦੇਵੇ, ਨੂੰਹ ਸੱਸ ਵਿੱਚ ਪਾ ਦੇਵੇ, ਦਰਾਣੀ ਜਠਾਣੀ ਵਿੱਚ, ਨਨਾਣ ਭਰਜਾਈ ਦੇ ਵਿੱਚ, ਦੋਸਤਾਂ ਵਿੱਚ, ਸਹੇਲੀਆਂ ਵਿੱਚ, ਰਿਸ਼ਤੇਦਾਰਾਂ ਦੇ ਵਿੱਚ, ਉਹਦਾ ਕੰਮ ਹੀ ਝਗੜੇ ਛੇੜਨਾ ਆ। ਜੇ ਤੁਹਾਨੂੰ ਚੁਗਲੀ ਸੁਣਨੀ ਚੰਗੀ ਲੱਗਦੀ ਤਾਂ ਵੀ ਛੱਡ ਦਿਓ, ਤੇ ਜੇ ਕਰਨੀ ਚੰਗੀ ਲੱਗਦੀ ਤਾਂ ਵੀ ਛੱਡ ਦਿਓ। ਕੋਈ ਵੀ ਉਹ ਮਨੁੱਖ ਜਿਹੜਾ ਕਿਸੇ ਰਿਸ਼ਤੇ ਦੇ ਵਿੱਚ ਪਾੜ ਪਾਉਂਦਾ, ਉਹ ਪਰਮੇਸ਼ਵਰ ਨੂੰ ਪਸੰਦ ਨਹੀਂ। ਤੇ ਇਹਦਾ ਮਤਲਬ ਜੇ ਸਾਡੇ ਕਰਕੇ ਕਿਸੇ ਦਾ ਰਿਸ਼ਤਾ ਟੁੱਟਿਆ, ਸਾਡੀ ਪ੍ਰਾਰਥਨਾ ਸੁਣੀ ਜਾਣੀ ਨਹੀਂ। ਜੇ ਸਾਡੇ ਅੰਦਰ ਘਮੰਡ ਆ ਤੇ ਪ੍ਰਾਰਥਨਾ ਸੁਣੀ ਜਾਣੀ? ਜੇ ਝੂਠ ਆ ਤੇ ਪ੍ਰਾਰਥਨਾ ਸੁਣੀ ਜਾਣੀ? ਜੇ ਪੈਰ ਬੁਰਾਈ ਵੱਲ ਨੂੰ ਕਾਹਲੀ ਕਰਦੇ ਆ ਤੇ ਪ੍ਰਾਰਥਨਾ ਸੁਣੀ ਜਾਣੀ? ਸੋ ਕੋਈ ਵੀ ਇਹਨਾਂ ਚੋਂ, ਸੱਤਾਂ ਚੀਜ਼ਾਂ ਚੋਂ ਅਗਰ ਕੋਈ ਬੁਰੀ ਆਦਤ ਸਾਡੇ ਜੀਵਨ ਵਿੱਚ ਆ ਤਾਂ ਮਸਟ ਆ ਕਿ ਅਸੀਂ ਉਹਨੂੰ ਛੱਡ ਦਈਏ, ਤਾਂ ਜੋ ਸਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਆ ਜਾਵੇ। ਆਮੀਨ।